ਹਾਂਜੀ, ਕੋਈ ਵੀ ਤੁਹਾਡੀ ਪ੍ਰੋਬਲਮ ਸਪੇਨ ਦੇ ਵਿੱਚ ਹੈਗੀ, ਅਗਰ ਤੁਸੀਂ ਸਪੇਨ ਦੇ ਵਿੱਚ ਰਹਿ ਰਹੇ ਹੈਗੇ ਆ ਤੇ ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ।
ਜੀ ਜੀ। ਸਗੁੰਦਾ ਓਪੋਰਤੁਨੀਦਾਦ ਜਿਵੇਂ ਗਵਰਨਮੈਂਟ ਵੱਲੋਂ ਇੱਕ ਕੱਢੀ ਗਈ, ਜਿਹੜੇ ਲੋਕ ਕਰਜ਼ੇ ਦੇ ਥੱਲੇ ਆ ਗਏ ਨੇ।
ਆ ਗਏ ਨੇ, ਹਾਂਜੀ। ਇੱਕ ਸਗੁੰਦਾ ਓਪੋਰਤੁਨੀਦਾਦ ਲਈ ਇੱਕ ਸਾਲ ਹੋ ਗਿਆ ਆਲਮੋਸਟ, ਔਰ ਕਾਫੀ ਲੋਕਾਂ ਨੇ ਇਹਦਾ ਫਾਇਦਾ ਵੀ ਲਿਆ।
ਜੀ
ਅਗਰ ਤੁਹਾਡੇ ਬਹੁਤ ਜ਼ਿਆਦਾ ਲੋਨ ਹੈ ਜਾਂ ਬਹੁਤ ਜ਼ਿਆਦਾ ਤੁਹਾਡਾ ਡੈਪਟ ਹੈ ਗਵਰਨਮੈਂਟ ਦੇ ਨਾਲ, ਉਹ ਤੁਸੀਂ ਮਾਫ ਕਰਵਾ ਸਕਦੇ ਹੋ।
ਜੀ ਜੀ। ਪਰਿਵਾਰ ਪੁੱਛਦੇ ਨੇ ਕੰਮ ਆ ਕਿਵੇਂ ਹੋ ਸਕਦਾ ਤੇ ਇਵੇਂ ਕੰਮ ਕਿਵੇਂ ਹੋ ਸਕਦਾ, ਜਾਂ ਤੁਹਾਡੇ ਕੋਲ ਕੋਈ ਲਾਇਸੈਂਸ ਹੈ, ਤੁਸੀਂ ਜਿਹੜੀ ਸਲਾਹ ਦੇ ਰਹੇ ਹੋ ਰਾਈਟ ਆ? ਬਿਲਕੁਲ ਸਾਡੇ ਕੋਲ ਲਾਇਸੈਂਸ ਆ।
ਅਗਰ ਤੁਹਾਡੀ ਇਨਕਮ ਬਾਸ਼ ਹੈ ਜਾਂ ਤੁਹਾਡੀ ਇਨਕਮ ਘੱਟ ਹੈ, ਫਿਰ ਤੁਸੀਂ ਉਹ ਅਪਲਾਈ ਕਰ ਸਕਦੇ ਹੋ।
ਜੀ ਜੀ ਜੀ।
ਅਗਰ ਤੁਹਾਡੇ ਤਿੰਨ ਬੱਚੇ ਨੇ, 1000 ਯੂਰੋ ਦੀ ਅਜੂਦਾ ਹੈ ਜੋ ਸਰਕਾਰ ਦਿੰਦੀ ਹੈ, ਉਹ ਤੁਸੀਂ ਅਪਲਾਈ ਕਰ ਸਕਦੇ ਹੋ।
ਪੰਜਾਬੀਆਂ ਦਾ ਸੁਪਨਾ ਹੁੰਦਾ ਕਿ ਪ੍ਰਦੇਸਾਂ ਦੇ ਵਿੱਚ ਜਾਈਏ ਤਾਂ ਤਰੱਕੀ ਕਰੀਏ ਜਾਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਆਪਣੇ ਪੈਰਾਂ ਤੇ ਖੜਾ ਕਰੀਏ। ਗੱਲ ਕਰਦੇ ਹਾਂ ਰੀਤੂ ਵਰਮਾ ਜੀ ਦੀ, ਜੋ ਸਾਡੇ ਨਾਲ ਇਸ ਵੇਲੇ ਸਟੂਡੀਓ ਦੇ ਵਿੱਚ ਆ। ਤੇ welcome ਜੀ ਸਭ ਤੋਂ ਪਹਿਲਾਂ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਪੜ੍ਹ ਲਿਖ ਕੇ ਸਪੇਨ ਦੇ ਵਿੱਚ ਖਿਸਟੋਰ ਬਣੇ ਨੇ ਤੇ ਪੰਜਾਬੀਆਂ ਵਾਸਤੇ ਇੱਕ ਖੁਸ਼ਖਬਰੀ ਦੀ ਗੱਲ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣੇ ਸਵਾਲਾਂ ਦੇ ਜਿਹੜੇ ਜਵਾਬ ਆ ਤੁਹਾਡੇ ਕੋਲ, ਬਹੁਤ ਸਾਰੇ ਵੀਰ ਭਰਾ ਪੁੱਛਦੇ ਨੇ, ਬਹੁਤ ਪਰਿਵਾਰ ਪੁੱਛਦੇ ਨੇ ਕੰਮ ਆ ਕਿਵੇਂ ਹੋ ਸਕਦਾ ਤੇ ਇਵੇਂ ਕੰਮ ਕਿਵੇਂ ਹੋ ਸਕਦਾ, ਜਾਂ ਤੁਹਾਡੇ ਕੋਲ ਕੋਈ ਲਾਇਸੈਂਸ ਹੈ, ਤੁਸੀਂ ਜਿਹੜੀ ਸਲਾਹ ਦੇ ਰਹੇ ਹੋ ਰਾਈਟ ਆ? ਬਿਲਕੁਲ ਸਾਡੇ ਕੋਲ ਲਾਇਸੈਂਸ ਆ। ਇਸ ਸਮੇਂ ਬਾਅਦ ਸਪੇਨ ਦੇ ਵਿੱਚ ਇਹੋ ਦਿਨ ਆਏ ਨੇ ਕਿ ਅੱਜ ਸਾਡੇ ਬੱਚੇ ਪੜ੍ਹ ਲਿਖ ਕੇ ਵਕੀਲ ਜਾਂ ਖਸਤੌਰ ਬਣ ਗਏ ਨੇ, ਨਾਲ ਨਾਲ ਵੱਡੀਆਂ ਵੱਡੀਆਂ ਜੋਬਾਂ ਦੇ ਲੱਗ ਚੁੱਕੇ ਨੇ। ਤੇ ਗੱਲ ਕਰਦੇ ਹਾਂ ਅੱਜ ਦੀ ਇੰਟਰਵਿਊ ਦੀ। ਅੱਜ ਦੀ ਇੰਟਰਵਿਊ ਕਰ ਰਹੇ ਹਾਂ ਖਾਸ ਅਸੀਂ ਰੀਤੂ ਵਰਮਾ ਦੇ ਨਾਲ।
ਹਾਂਜੀ।
ਰੀਤੂ ਵਰਮਾ ਜੋ ਸਪੇਨ ਦੇ ਵਿੱਚ ਵਿਕ ਸ਼ਹਿਰ ਦੇ ਵਿੱਚ ਰਹਿਣ ਵਾਲੀ ਆ, ਵਿਕ ਸ਼ਹਿਰ ਦੇ ਵਿੱਚ ਰਹਿ ਕੇ ਪੜ੍ਹਾਈ ਕਰਕੇ ਤੇ ਅੱਜ ਤਰੱਕੀ ਕਰਕੇ ਖੈਸਟੋਰ ਬਣ ਚੁੱਕੀ ਆ। ਤੇ ਸਾਡੇ ਲਈ ਇਹ ਬਹੁਤ ਪ੍ਰਾਊਡ ਵਾਲੀ ਗੱਲ ਹੈ ਕਿ ਸਾਡੀ ਗੁੜੀਆ ਪੜ੍ਹ ਲਿਖ ਕੇ ਇੱਥੇ ਤੱਕ ਪਹੁੰਚ ਗਈ ਆ ਕਿ ਹੁਣ ਅਸੀਂ ਆਪਣੇ ਪੰਜਾਬੀ ਭਰਾਵਾਂ ਦੀ, ਆਪਣੇ ਇੰਡੀਅਨ ਭਰਾਵਾਂ ਦੀ, ਆਪਣੀਆਂ ਇੰਡੀਅਨ ਫੈਮਲੀਆਂ ਦੀ ਅਸੀਂ ਕਰ ਸਕਦੇ ਹਾਂ ਮਦਦ ਸੋਹਣੇ ਤਰੀਕੇ ਦੇ ਨਾਲ ਕਾਨੂੰਨ ਦੀ ਮਦਦ ਲੈਂਦੇ ਹੋਏ। ਤੇ welcome ਕਰਦੇ ਹਾਂ ਤੁਹਾਡਾ ਸਭ ਤੋਂ ਪਹਿਲਾਂ ਸਾਡੇ ਚੈਨਲ ਦੇ ਉੱਤੇ ਪੰਜਾਬ ਤੋਂ ਸਪੇਨ।
ਹਾਂਜੀ, ਸਤਿ ਸ਼੍ਰੀ ਅਕਾਲ।
ਬਹੁਤ ਸਾਰੇ ਸਰੋਤੇ ਦੇਖ ਰਹੇ ਆ ਤੇ ਬਹੁਤ ਸਾਰੇ ਲੋਕ ਸਾਡੇ ਨਾਲ ਨਵੇਂ ਜੁੜ ਵੀ ਰਹੇ ਆ। ਰੀਤੂ ਵਰਮਾ ਜੀ, ਆਪਾਂ ਵਿਕ ਸ਼ਹਿਰ 'ਚ ਬੈਠੇ ਆ, ਪਰ ਇਹ ਤੁਹਾਡੀ ਵੀਡੀਓ ਤਾਂ ਪੂਰੇ ਸਪੇਨ ਵਿੱਚ ਦੇਖੀ ਜਾ ਰਹੀ ਹੈ, ਪੂਰੇ ਯੂਰਪ ਵਿੱਚ ਦੇਖੀ ਜਾ ਰਹੀ ਹੈ।
ਹਾਂਜੀ। ਹਾਂਜੀ।
ਜਿਹੜੇ ਉਹ ਵੀ ਲੋਕ ਦੇਖ ਰਹੇ ਨੇ ਜੋ ਸਪੇਨ ਦੇ ਵਿੱਚ ਨੈਸ਼ਨਲਿਟੀਆਂ ਲੈ ਕੇ ਇੰਗਲੈਂਡ ਵਿੱਚ ਗਏ ਨੇ, ਅਮਰੀਕਾ ਜਾ ਚੁੱਕੇ ਨੇ, ਜਾਂ ਉਹ ਵੀ ਵੀਡੀਓ ਦੇਖ ਰਹੇ ਜਿਨ੍ਹਾਂ ਨੇ ਸਪੇਨ ਆਉਣਾ ਆ।
ਹਾਂਜੀ। ਹਾਂਜੀ।
ਤੇ ਇਹ ਜਿਹੜੀ ਹੋਰ ਕੋਈ ਜਿਹੜੀ ਹੈ ਇਹ ਅਯੂਦਾ ਜਿਹੜੀ ਆ, ਜਿਹੜੀਆਂ ਤੁਸੀਂ ਦੱਸੀਆਂ ਆ ਜਾਂ ਕੋਈ ਪੇਪਰ ਵਰਕ ਆ, ਇਹ ਆਪਾਂ ਕਿਸੇ ਹੋਰ ਜਗ੍ਹਾ ਤੇ ਵੀ ਕਰ ਸਕਦੇ ਹਾਂ ਸਾਰੀ? ਜੇ ਕੋਈ ਆਪਾਂ ਨੂੰ ਪਾਲਮਾ ਦੀ ਮਜੋਰਕਾ ਤੋਂ ਜਾਂ ਕਨਾਰੀਆ ਤੋਂ ਆਪਾਂ ਨੂੰ ਉਸ ਪ੍ਰੋਬਲਮ ਦਾ ਹੱਲ ਲੱਭਣਾ ਚਾਹੁੰਦਾ, ਉਹ ਸੰਪਰਕ ਕਰਦਾ?
ਹਾਂਜੀ, ਕੋਈ ਵੀ ਤੁਹਾਡੀ ਪ੍ਰੋਬਲਮ ਸਪੇਨ ਦੇ ਵਿੱਚ ਹੈਗੀ, ਅਗਰ ਤੁਸੀਂ ਸਪੇਨ ਦੇ ਵਿੱਚ ਰਹਿ ਰਹੇ ਹੈਗੇ ਆ ਤੇ ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ। ਤੁਸੀਂ ਸਾਨੂੰ ਡਾਕੂਮੈਂਟਸ ਆਪਣੇ ਭੇਜ ਸਕਦੇ ਹੋ ਤੇ ਅਸੀਂ ਤੁਹਾਡੀ ਕੋਈ ਵੀ ਹੈਲਪ ਕਰਨੀ, ਕੋਈ ਪੇਪਰ ਅਪਲਾਈ ਕਰਨਾ, ਕੁਝ ਵੀ ਕਰਨਾ, ਅਸੀਂ ਕਰ ਸਕਦੇ ਹਾਂ ਤੁਹਾਡੀ ਆਥੋਰਾਈਜੇਸ਼ਨ ਦੇ ਨਾਲ।
ਤੇ ਬਾਕੀ ਇਮੀਗ੍ਰੇਸ਼ਨ ਨੂੰ ਲੈ ਕੇ ਕੋਈ ਬਾਰ-ਬਾਰ ਸੁਣਨ ਨੂੰ ਮਿਲ ਰਿਹਾ ਆ ਕਿ ਇਮੀਗ੍ਰੇਸ਼ਨ 'ਚ ਬਦਲਾਵ ਆਉਣ ਜਾ ਰਿਹਾ, ਬਦਲਾਵ ਆਉਣ ਜਾ ਰਿਹਾ। ਜੀ।
ਬਦਲਾਵ ਆਣਾ ਹੈ, ਆਏਗਾ, ਪਰ ਹਜੇ ਜਦ ਤੱਕ, ਕਿਉਂਕਿ ਮੇਰਾ ਹੁਣ ਬਹੁਤ ਸਾਰੀ ਵੀਡੀਓਜ਼ ਤੁਸੀਂ ਦੇਖਦੇ ਹੋ TikTok ਤੇ, YouTube ਤੇ, ਬਹੁਤ ਸਾਰੀ ਮਿਸ ਇਨਫੋਰਮੇਸ਼ਨ ਹੈ। ਜਦ ਤੱਕ ਰੂਲ ਲਿਖਿਆ ਨਹੀਂ ਜਾਂਦਾ, ਤਦ ਤੱਕ ਆਪਾਂ ਬਲੀਵ ਨਹੀਂ ਕਰ ਸਕਦੇ।
ਪ੍ਰੂਵ ਨਹੀਂ ਹੋਇਆ।
ਕਿਉਂਕਿ ਹਰ ਦੇਸ਼ ਦੀ ਸਰਕਾਰਾਂ ਇੱਦਾਂ ਹੀ ਕਰਦੀਆਂ, ਵਾਅਦੇ ਵੱਡੇ ਵੱਡੇ ਕਰਦੀਆਂ ਨੇ, ਬਾਅਦ ਚੋਂ ਕਰਦੀਆਂ ਘੱਟ ਕੰਮ ਹੈ। ਤਾਂ ਕਰਕੇ ਹਜੇ ਰੂਲ ਹੋਇਆ ਨਹੀਂ, ਅਪਲਾਈ ਨਹੀਂ ਹੋਇਆ। ਜਿੱਦਣ ਅਪਲਾਈ ਹੋਏਗਾ, ਅਸੀਂ ਵੀਡੀਓ ਕਰਾਂਗੇ ਔਰ ਸਭ ਨੂੰ ਸਮਝਾਵਾਂਗੇ ਕਿ ਨਵਾਂ ਰੂਲਸ ਦੇ ਨਾਲ ਤੁਸੀਂ ਕਿੱਦਾਂ ਫਾਇਦੇ ਲੈ ਸਕਦੇ ਹੋ।
ਜੀ, ਇਹ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਇਮੀਗ੍ਰੇਸ਼ਨ ਨੂੰ ਲੈ ਕੇ ਕਿ ਨਵੇਂ ਰੂਲਸ ਆਉਣ ਦੇ ਚਾਂਸ ਬਣਦੇ ਪਏ ਆ, ਬਣਦੇ ਪਏ ਨੇ, ਹਨਾ?
ਪਏ ਨੇ, ਹਾਂਜੀ। ਹਾਂਜੀ।
ਤੇ ਇਹ ਤੋਂ ਇਲਾਵਾ ਸਗੁੰਦਾ ਓਪੋਰਤੁਨੀਦਾਦ ਜਿਵੇਂ ਗੌਰਮੈਂਟ ਵੱਲੋਂ ਇੱਕ ਕੱਢੀ ਗਈ, ਜਿਹੜੇ ਲੋਕ ਕਰਜ਼ੇ ਦੇ ਥੱਲੇ ਆ ਗਏ ਨੇ।
ਆ ਗਏ ਨੇ, ਹਾਂਜੀ। ਇੱਕ ਸਗੁੰਦਾ ਓਪੋਰਤੁਨੀਦਾਦ ਲਈ 1 ਸਾਲ ਹੋ ਗਿਆ ਆਲਮੋਸਟ, ਔਰ ਕਾਫੀ ਲੋਕਾਂ ਨੇ ਇਹਦਾ ਫਾਇਦਾ ਵੀ ਲਿਆ ਹੈ। ਅਗਰ ਤੁਹਾਡੇ ਬਹੁਤ ਜ਼ਿਆਦਾ ਲੋਨ ਹੈ ਜਾਂ ਬਹੁਤ ਜ਼ਿਆਦਾ ਤੁਹਾਡਾ ਡੈਬਟ ਹੈ ਗਵਰਨਮੈਂਟ ਦੇ ਨਾਲ, ਉਹ ਤੁਸੀਂ ਮਾਫ ਕਰਵਾ ਸਕਦੇ ਹੋ। ਔਰ ਬਸ ਤੁਹਾਨੂੰ ਥੋੜ੍ਹੀ ਕੰਡੀਸ਼ਨਸ ਨੇ, ਥੋੜ੍ਹੇ ਡਾਕੂਮੈਂਟਸ ਨੇ, ਉਸ ਦੇ ਅਕੋਰਡਿੰਗ ਤੁਸੀਂ ਆਪਣਾ ਮਾਫ ਕਰਵਾ ਸਕਦੇ ਹੋ।
ਜਿਹੜੇ ਕੰਪਨੀਆਂ ਵਾਲੇ ਨੇ, ਜਿਨ੍ਹਾਂ ਦੀ SL company ਆ ਜਾਂ ਆਟੋਨੋਮਾ ਤੇ ਕੰਮ ਕੀਤਾ ਹੋਇਆ ਜਿਨ੍ਹਾਂ ਨੇ, ਕੰਪਨੀ ਵਾਲੇ, ਉਹ ਵੀ ਆਪਣਾ ਜਿਹੜਾ ਉਹਨਾਂ ਸਿਰ ਬਹੁਤ ਵੱਡਾ ਕਰਜ਼ਾ ਇੱਕ ਹੋ ਚੁੱਕਾ ਕੰਪਨੀ ਦੇ ਨਾਂ ਤੇ, ਉਹ ਕੇਬਰਾਰ ਹੋ ਚੁੱਕੇ ਆ ਤੇ ਆਪਣਾ ਸਾਰਾ ਕੁਝ ਖੋ ਚੁੱਕੇ ਆ, ਉਹ ਵੀ ਕਰਾ ਸਕਦੇ ਆ ਇਸ?
ਹਾਂਜੀ, ਦੇਖਣਾ ਪਏਗਾ ਕਿ ਕਿਸ ਰੀਜ਼ਨ ਕਰਕੇ ਜਾਂ ਕਿਸ ਵਜ੍ਹਾ ਕਰਕੇ ਸੀਗਾ, ਤੇ ਤੁਸੀਂ ਕਰਵਾ ਸਕਦੇ ਹੋ।
ਲਓ ਜੀ, ਰੀਤੂ ਜੀ ਤੁਹਾਡੇ ਮਸਲਿਆਂ ਦਾ ਹੱਲ ਕਰਨ ਵਾਸਤੇ ਆ ਗਏ ਆ ਤੇ ਅਸੀਂ ਇਹਨਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਆ ਗਏ ਆ ਤੇ ਰਲ ਮਿਲ ਕੇ ਕਰਾਂਗੇ ਕੰਮ। ਤੇ ਨਵੇਂ ਬੇਬੀਸ ਜੋ ਬੋਰਨ ਹੁੰਦੇ ਆ, ਉਹਨਾਂ ਵਾਸਤੇ ਗੌਰਮੈਂਟ ਕੋਈ ਅਯੂਦਾ ਲਾ ਰਹੀ ਆ, ਹੈਲਪ ਲਾ ਰਹੀ ਆ?
ਹਾਂਜੀ, ਇੱਕ ਕਤਲੂਨੀਆ ਦੇ ਵਿੱਚ ਅਯੂਦਾ ਨੇ 650, 750 ਯੂਰੋ ਦੀ ਜੋ ਮਿਲਦੀ ਹੈ, ਪਰ ਤੁਹਾਡੀ ਇਕੋਨਮੀ ਤੇ ਡਿਪੈਂਡ, ਮਤਲਬ ਤੁਹਾਡੀ ਇਨਕਮ ਤੇ ਡਿਪੈਂਡ ਹੈ। ਅਗਰ ਤੁਹਾਡੀ ਇਨਕਮ ਬਾਸ਼ ਹੈ ਜਾਂ ਤੁਹਾਡੀ ਇਨਕਮ ਘੱਟ ਹੈ, ਫਿਰ ਤੁਸੀਂ ਉਹ ਅਪਲਾਈ ਕਰ ਸਕਦੇ ਹੋ। ਅਗਰ ਤੁਹਾਡੇ ਤਿੰਨ ਬੱਚੇ ਨੇ, 1000 ਯੂਰੋ ਦੀ ਅਯੂਦਾ ਹੈ ਜੋ ਸਰਕਾਰ ਦਿੰਦੀ ਹੈ, ਉਹ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਇਹ ਹਜੇ ਤੱਕ ਦੋ ਅਯੂਦਾਸ ਨੇ। ਬਾਕੀ ਅਗਰ ਤੁਹਾਡੀ ਮਾਦਰੇ ਤਰਾਬਾਖਾਦੋਰਾ ਹੈ ਤਾਂ ਫਿਰ ਉਹਨਾਂ ਨੂੰ 100 ਯੂਰੋ ਮਹੀਨੇ ਦੇ ਮਿਲਦੇ ਨੇ। ਫਾਮੀਲੀਆ ਨੂਮੇਰੋਸਾ ਹੈ, ਉਹਦੇ ਵੀ 100 ਯੂਰੋ ਮਹੀਨੇ ਦੇ ਮਿਲਦੇ ਨੇ।
ਤੇ ਇਹ ਸਾਰੀ ਅਯੂਦਾ ਜਿਵੇਂ ਸਾਡੀਆਂ ਭੈਣਾਂ ਘਰ ਵਿੱਚ ਬੈਠੀਆਂ ਨੇ, ਘਰ ਵਾਲੇ ਜਿਹੜੇ ਆ ਉਹ ਨਹੀਂ ਅਪਲਾਈ ਕਰਦੇ, ਨਹੀਂ ਟਾਈਮ ਹੈਗਾ, ਕੋਈ ਵੀ ਬੋਦਰ ਨਹੀਂ ਕਰਦੇ ਹੈਗੇ।
ਹਾਂਜੀ।
ਤੇ ਉਹ ਅਯੂਦਾ ਤੁਸੀਂ ਇੱਥੇ ਦਫ਼ਤਰ ਦੇ ਵਿੱਚ ਬੈਠ ਕੇ ਕਰ ਸਕਦੇ ਹੋ ਅਪਲਾਈ ਜਾਂ ਫੋਨ ਦੇ ਉੱਤੇ ਕਰ ਸਕਦੇ ਹੋ?
ਹਾਂਜੀ, ਸਾਰੀ ਅਯੂਦਾਸ ਤੁਹਾਡੀਆਂ ਬਿਨਾਂ ਤੁਹਾਡੇ ਨਾਲ ਕਿਸੇ ਵੀ ਆਫਿਸ ਗਏ ਹੋਏ ਅਸੀਂ ਤੁਹਾਡੀ ਇੱਥੋਂ ਵਿਕ ਤੋਂ ਵਿੱਚੋਂ ਅਪਲਾਈ ਕਰ ਸਕਦੇ ਹਾਂ।
ਲਓ ਜੀ, ਤੁਹਾਡੇ ਪ੍ਰਸ਼ਨ ਦਾ ਮੈਨੂੰ ਲੱਗਦਾ ਬਹੁਤ ਸਾਰਿਆਂ ਦੇ ਜਵਾਬ ਮਿਲ ਚੁੱਕੇ ਆ। ਕਈਆਂ ਨੇ ਹੁਣ ਸਵਾਲ, ਹੁਣ ਤੁਸੀਂ ਦੇਖੋ ਵੀਡੀਓ ਦੇ ਥੱਲੇ ਕਮੈਂਟ ਕੀ ਕਰਨਾ, ਸਵਾਲ ਕੀ ਪੁੱਛਣਾ ਤੇ ਅਗਲਾ ਸਵਾਲ ਤੁਹਾਡਾ ਹੀ ਹੋਵੇਗਾ। ਤੇ ਹੋਰ ਕੁਝ ਕਹਿਣਾ ਚਾਹੁੰਦੇ ਆ ਸਾਡੇ ਸਰੋਤਿਆਂ ਨੂੰ? ਕੋਈ ਗੱਲ ਇਹੋ ਜਿਹੀ ਦੱਸੋ ਕਿ ਜਿਹੜੀ ਗੱਲ ਉਹਨਾਂ ਨੂੰ ਪਤਾ ਲੱਗੇ ਕਿ ਜਿਹੜੀ ਇਨਫੋਰਮੇਸ਼ਨ ਅਜੇ ਨਵੀਂ ਨਵੀਂ ਤਾਜ਼ਾ ਤਾਜ਼ਾ ਆ। ਜਿਵੇਂ ਸਪੇਨ ਦੇ ਵਿੱਚ ਕਿਸੇ ਨੂੰ ਨੈਸ਼ਨੈਲਿਟੀ ਮਿਲ ਗਈ ਆ, ਉਹਨਾਂ ਦੇ ਅਗਾਂਹ ਬੱਚਿਆਂ ਨੂੰ ਅੰਡਰ 14 ਦੇ ਕਾਨੂੰਨ ਦੇ ਆਧਾਰ ਤੇ ਭਾਵੇਂ ਇੰਡੀਆ 'ਚ ਬੈਠੇ ਆ, ਉਹ ਨੈਸ਼ਨੈਲਿਟੀ ਮਿਲ ਜਾਂਦੀ ਆ।
ਹਾਂਜੀ, ਹਾਂਜੀ।
ਹੁਣ ਆਪਾਂ ਗੱਲ ਕਰਦੇ ਆ ਮੈਤਰਨੀਦਾਦ ਜਾਂ ਪਤਰਨੀਦਾਦ ਦੀ।
ਹਾਂਜੀ।
ਜਿਵੇਂ ਸਪੇਨ ਦੇ ਵਿੱਚ ਬੱਚਾ ਹੁੰਦਾ ਤੇ ਗੌਰਮੈਂਟ ਪੈਸੇ ਦਿੰਦੀ ਆ।
ਹਾਂਜੀ।
ਤੇ ਜੇ ਉਹੀ ਬੱਚਾ, ਜੇ ਉਹਦੀ ਫੈਮਿਲੀ ਇੰਡੀਆ ਦੇ ਵਿੱਚ ਆ, ਜੇ ਹੁੰਦਾ ਆ, ਤੇ ਉਹਦੇ ਬਾਰੇ ਕੀ ਕੰਡੀਸ਼ਨਾਂ ਲੱਗਦੀਆਂ? ਕੋਈ ਹੈ ਕੋਈ ਇਦਾਂ ਦਾ ਕਾਨੂੰਨ?
ਕੋਈ ਕੰਡੀਸ਼ਨ ਨਹੀਂ ਹੈਗੀ। ਅਗਰ ਤੁਸੀਂ ਇਮੀਗ੍ਰੈਂਟ ਵੀ ਹੋ, ਤੁਹਾਡੀ ਨੈਸ਼ਨੈਲਿਟੀ ਨਹੀਂ ਵੀ ਹੈਗੀ, ਤੁਸੀਂ ਇੰਡੀਅਨ ਸਿਟੀਜ਼ਨ ਹੋ, ਤਾਂ ਵੀ ਤੁਸੀਂ ਪਤਰਨੀਦਾਦ ਜਾਂ ਮਤਰਨੀਦਾਦ ਇੰਜੋਏ ਕਰ ਸਕਦੇ ਹੋ। ਤੁਹਾਨੂੰ ਛੁੱਟੀਆਂ ਮਿਲਣਗੀਆਂ। ਤੁਹਾਨੂੰ ਬਸ ਇੰਡੀਆ ਤੋਂ ਇੱਕ ਬਰਥ ਸਰਟੀਫਿਕੇਟ ਚਾਹੀਦਾ ਵਾ, ਉਹਦੀ ਟਰਾਂਸਲੇਸ਼ਨ ਚਾਹੀਦੀ ਹੈ। ਤੁਸੀਂ ਪੇਪਰ ਆਪਣੇ ਐਮਪ੍ਰੈਸੇ ਨੂੰ ਦੇਵੋ ਔਰ ਤੁਸੀਂ ਆਪਣੀ ਪਤਰਨੀਦਾਦ ਦੀ ਸਾਰੀ ਛੁੱਟੀਆਂ ਲੈ ਕੇ ਇੰਡੀਆ ਜਾ ਸਕਦੇ ਹੋ ਆਪਣੀ ਫੈਮਿਲੀ ਤੋਂ।
ਤੇ ਪੈਸੇ ਵੀ ਲੈ ਸਕਦੇ ਆ ਗੌਰਮੈਂਟ ਕੋਲੋਂ?
ਹਾਂਜੀ, ਪਤਰਨੀਦਾਦ ਦੀ ਜਿੰਨੀ, ਜਿਹੜਾ ਬੰਦਾ ਇੱਥੇ ਰਹਿ ਰਿਹਾ ਉਹਨੂੰ ਵੀ ਉਨੀ ਹੈਲਪ ਹੈ, ਜਿਹੜਾ ਬੱਚਾ ਇੱਥੇ ਹੋਇਆ ਵਾ ਉਹਦੀ ਵੀ ਉਨੀ ਹੈਲਪ ਹੈ, ਜੇ ਬੱਚਾ ਇੰਡੀਆ ਹੋਇਆ ਉਹਦੀ ਵੀ ਉਨੀ ਹੈਲਪ ਹੈ।
ਉਹਦੀ ਵੀ
ਤੁਸੀਂ ਵੀ ਟੈਕਸ ਪੇ ਕਰ ਰਹੇ ਹੋ। ਹੁਣ ਤੁਸੀਂ ਆਪਣੀ ਫੈਮਿਲੀ ਦੇ ਕੋਲ ਨਹੀਂ ਹੈਗੇ, ਇਹਦਾ ਇਹ ਮਤਲਬ ਨਹੀਂ ਕਿ ਤੁਹਾਨੂੰ ਇਹ ਸਹੂਲਤ ਪਤਰਨੀਦਾਦ ਦੀ ਨਹੀਂ ਮਿਲੇਗੀ। ਅਗਰ ਤੁਹਾਡੇ ਬੱਚਾ ਇੰਡੀਆ ਹੋਇਆ ਵਾ, ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਆਪਣਾ ਬਰਥ ਸਰਟੀਫਿਕੇਟ ਦੇ ਨਾਲ ਆਪਣੇ ਐਮਪ੍ਰੈਸੇ ਨੂੰ ਦਿਓ ਤੇ ਪਤਰਨੀਦਾਦ ਦੀ ਛੁੱਟੀਆਂ ਲੈ ਲਓ।
ਬਹੁਤ ਬਹੁਤ ਧੰਨਵਾਦ।
ਹਾਂਜੀ।
ਤੇ ਅਗਲੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜੋ ਸਾਡੀਆਂ ਵਿਧਵਾ ਭੈਣਾਂ ਆ, ਬਹੁਤ ਸਾਰੀਆਂ ਵਿਧਵਾ ਭੈਣਾਂ ਆ ਜਿਨ੍ਹਾਂ ਦੇ ਹਸਬੈਂਡ ਸਪੇਨ ਦੇ ਵਿੱਚ ਡੈਥ ਹੋ ਗਈ ਆ। ਉਹਨਾਂ ਨੇ ਕੰਮ 15 ਸਾਲ ਕਿਸੇ ਨੇ ਕੀਤਾ ਲੀਗਲੀ, ਕਿਸੇ ਨੇ 5 ਸਾਲ ਕੀਤਾ। ਜਿਵੇਂ 5 ਸਾਲ ਤੋਂ ਉੱਤੇ ਜਿਹਨੇ ਵੀ ਕੰਮ ਕੀਤਾ ਹੋਵੇ, ਉਹਨਾਂ ਦੀ ਜਿਹੜੀ ਵਿਧਵਾ ਪੈਨਸ਼ਨ ਲੱਗਦੀ ਆ।
ਮਿਲਦੀ, ਹਾਂਜੀ।
ਤੇ ਭਾਵੇਂ ਉਹ ਇੰਡੀਆ ਦੇ ਵਿੱਚ ਬੈਠੇ ਹੋਣ, ਕਿਵੇਂ ਅਪਲਾਈ ਹੁੰਦੀ ਆ, ਕਿਵੇਂ ਉਹ ਕਰਨਾ ਆ, ਉਹ ਅਸੀਂ ਅਗਲੀ ਵੀਡੀਓ ਆਪਾਂ ਕਰ ਲੈਂਦੇ ਆ।
ਹਾਂਜੀ, ਅਗਲੀ ਵੀਡੀਓ 'ਚ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਵਾਂਗੇ ਕਿ ਅਗਰ ਕੋਈ ਵਿਧਵਾ ਹੈ ਜਾਂ ਵਿਡੋ ਹੈ, ਉਹਦੀ ਕਿੱਦਾਂ ਹੈਲਪ ਕਰ ਸਕਦੇ ਆ, ਅਗਰ ਇੰਡੀਆ ਵੀ ਨੇ ਜਾਂ ਇੱਥੇ ਵੀ ਨੇ, ਕੀ ਕੀ ਹੈਲਪ ਅਪਲਾਈ ਕਰ ਸਕਦੇ ਨੇ ਉਹ ਆਪਣੇ ਤੇ ਆਪਣੇ ਬੱਚਿਆਂ ਵਾਸਤੇ।
ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, thank you.
ਬਹੁਤ ਬਹੁਤ ਧੰਨਵਾਦ ਸਾਰੇ ਹੀ ਸਰੋਤਿਆਂ ਦਾ। ਮੈਂ ਤੁਹਾਡਾ Amrik Singh, ਕੈਮਰਾਮੈਨ sahilsingh ਦੇ ਨਾਲ ਇਸ ਵੇਲੇ ਵਿਕ ਸ਼ਹਿਰ। ਧੰਨਵਾਦ ਜੀ।